ਕਿਸਾਨਾਂ ਦੇ Delhi ਕੂਚ ਦੇ ਪ੍ਰੋਗਰਾਮ ਦਾ ਭਵਿੱਖ ਕੀ ਕਹਿੰਦਾ ਆ? ਕਿਸਾਨ Delhi ਜਾਣਗੇ ਜਾਂ ਨਹੀਂ? ਇਹਦੇ ਉੱਤੋਂ ਕਿਤੇ ਨਾ ਕਿਤੇ ਪਰਦਾ ਉੱਠਦਾ ਨਜ਼ਰ ਆਉਣ ਲੱਗਿਆ। ਦਰਅਸਲ ਕਿਸਾਨ ਜਿਹੜੇ ਸ਼ੰਭੂ ਤੇ ਖਨੌਰੀ ਬਾਰਡਰ ਤੇ ਬੈਠੇ ਹੋਏ ਨੇ, ਉਹਨਾਂ ਦੇ ਵੱਲੋਂ ਦੋਵਾਂ ਮੁੱਖ ਜਥੇਬੰਦੀਆਂ ਦੇ ਵੱਲੋਂ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ ਹੈ, ਜਿਸ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਸੀਨੀਅਰ ਆਗੂ ਅਤੇ ਨਾਲ ਦੀ ਨਾਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਸੀਨੀਅਰ ਆਗੂ ਮੌਜੂਦ ਸਨ। ਔਰ ਇਸ ਮੀਟਿੰਗ ਤੋਂ ਬਾਅਦ ਵੱਡਾ ਫੈਸਲਾ ਕੀਤਾ ਗਿਆ। ਇਸ ਫੈਸਲੇ ਦੇ ਅਨੁਸਾਰ ਕਿਸਾਨ ਇਹਨਾਂ ਬਾਰਡਰਾਂ ਦੇ ਉੱਤੇ ਅਣਮਿੱਥੇ ਸਮੇਂ ਲਈ ਬੈਠਣ ਵਾਲੇ ਨੇ, ਯਾਨੀ ਕਿ ਜਿਹੜੇ ਕਿਸਾਨ Delhi ਚੱਲੋ ਅੰਦੋਲਨ ਦੇ ਤਹਿਤ Delhi ਵੱਲ ਨੂੰ ਕੂਚ ਕਰਨ ਲਈ ਤਿਆਰ ਬੈਠੇ ਹੋਏ ਸੀ, ਉਹ ਕਿਸਾਨ ਅਣਮਿੱਥੇ ਸਮੇਂ ਲਈ ਹੁਣ ਬੈਠਣ ਨੂੰ ਤਿਆਰ ਨੇ, ਯਾਨੀ ਕਿ ਅਣਮਿੱਥੇ ਸਮੇਂ ਲਈ ਧਰਨਾ ਦੇਣ ਨੂੰ ਤਿਆਰ ਨੇ। ਇਹਦੇ ਵਿੱਚ ਖਨੌਰੀ ਬਾਰਡਰ, ਇਹਦੇ ਵਿੱਚ shambhu border ਤੇ ਖਾਸ ਕਰਕੇ ਹੁਣ ਜਿਹੜਾ ਨਵਾਂ ਪ੍ਰੋਗਰਾਮ ਬਣਦਾ ਪਿਆ ਡੱਬਵਾਲੀ ਦੇ ਬਾਰਡਰ ਉੱਤੇ ਵੀ ਧਰਨਾ ਲਗਾ ਦਿੱਤਾ ਜਾਵੇਗਾ। ਕਿਸਾਨਾਂ ਦਾ ਸਾਫ਼ ਕਹਿਣਾ ਆ ਕਿ ਡੱਬਵਾਲੀ ਬਾਰਡਰ ਵੀ ਤਿੰਨ ਮਾਰਚ ਤੋਂ ਉਸ ਦਾ ਘਿਰਾਅ ਕੀਤਾ ਜਾਵੇਗਾ ਤੇ ਉੱਥੇ ਜਾ ਕੇ ਧਰਨਾ ਲਗਾ ਦਿੱਤਾ ਜਾਵੇਗਾ। ਹੁੰਮ ਹੁਮਾ ਕੇ ਕਿਸਾਨਾਂ ਨੂੰ ਪਹੁੰਚਣ ਲਈ ਪ੍ਰੇਰਿਆ ਜਾ ਰਿਹਾ ਕਿ ਜਲਦ ਤੋਂ ਜਲਦ ਬਾਰਡਰਾਂ ਦੇ ਉੱਤੇ ਕਿਸਾਨ ਸ਼ਮੂਲੀਅਤ ਕਰਨ ਔਰ ਇੱਥੇ ਆ ਕੇ ਧਰਨੇ ਦੇ ਵਿੱਚ ਸ਼ਾਮਿਲ ਹੋਣ, ਵੱਧ ਤੋਂ ਵੱਧ ਕਿਸਾਨਾਂ ਦੀ ਗਿਣਤੀ ਹੋਵੇ। ਦੁੱਗਣਾ ਤੇ ਤਿਗਣਾ ਇਸ ਅੰਦੋਲਨ ਨੂੰ ਕਰਦੇ ਨਜ਼ਰ ਆ ਰਹੇ ਨੇ ਕਿਸਾਨ। ਖੈਰ, ਇਹਦੇ ਪਿੱਛੇ ਅਸਲ ਕਾਰਨ ਕੀ ਹੈ? ਹਾਲ ਹੀ ਦੇ ਵਿੱਚ ਸ਼ੁਭਕਰਨ ਸਿੰਘ ਦੀ ਮੌਤ ਹੁੰਦੀ ਹੈ। ਸ਼ੁਭਕਰਨ ਸਿੰਘ ਦੀ ਮੌਤ ਤੋਂ ਬਾਅਦ ਸੰਸਕਾਰ ਹੋ ਜਾਂਦਾ ਆ ਤੇ ਹੁਣ ਅਗਲੀਆਂ ਰਣਨੀਤੀਆਂ ਉਲੀਕਣ ਦਾ ਸਮਾਂ ਆ ਜਾਂਦਾ ਤੇ ਉਸ ਸਮੇਂ ਦੇ ਆਉਣ ਨਾਲ ਜਦੋਂ ਮੀਟਿੰਗ ਹੁੰਦੀ ਹੈ ਤੇ ਮੀਟਿੰਗ ਵਿੱਚ ਕਿਸਾਨ ਇੱਕ ਇਹੋ ਜਿਹਾ ਫੈਸਲਾ ਕਰ ਲੈਂਦੇ ਨੇ ਜੋ ਕਿ ਪਹਿਲਾਂ ਨਾਲੋਂ ਕੁਝ ਅਲੱਗ ਸੀ। ਪਹਿਲਾਂ ਕਿਸਾਨਾਂ ਦਾ ਰੋਹ ਤੇ ਜਲਾਲ ਜਿਹੜਾ ਸੀ ਉਹ ਵੱਖਰਾ ਸੀ, ਉਹ Delhi ਜਾਣਾ ਚਾਹੁੰਦੇ ਸੀ, Delhi ਜਾ ਕੇ ਹਰ ਤਰੀਕੇ ਦੇ ਨਾਲ Delhi ਐਂਟਰ ਕਰਕੇ ਤੇ ਉੱਥੇ ਜਾ ਕੇ ਆਪਣੀ ਗੱਲ ਰੱਖਣਾ ਚਾਹੁੰਦੇ ਸੀ। ਇਸ ਦੇ ਵਿੱਚ ਭਾਵੇਂ ਕਿਸਾਨਾਂ ਨੂੰ ਜੂਝਣਾ ਵੀ ਪੈਂਦਾ, ਇਸ ਲਈ ਵੀ ਤਿਆਰ ਸੀ। ਹਾਲਾਂਕਿ ਕਿਸਾਨ ਜਿਹੜੇ ਨੇ ਉਹ ਵੱਡੀ ਮਾਤਰਾ ਦੇ ਵਿੱਚ ਜ਼ਖਮੀ ਹੋਏ, ਢਾਈ ਸੌ ਤੋਂ ਤਿੰਨ ਸੌ ਦੇ ਕਰੀਬ ਜਿਹੜੀ ਕਿਸਾਨਾਂ ਦੀ ਗਿਣਤੀ ਪਹੁੰਚ ਗਈ ਜ਼ਖਮੀ ਹੋਇਆਂ ਦੀ, ਤੇ ਸੱਤ ਦੇ ਕਰੀਬ ਕਿਸਾਨ ਇਸ ਦੇ ਵਿੱਚ ਮਾਰੇ ਵੀ ਗਏ। ਉਸੇ ਨੂੰ ਮੱਦੇਨਜ਼ਰ ਰੱਖਦੇ ਹੋਏ ਕਿਸਾਨਾਂ ਨੂੰ ਅੱਗੇ ਵਧਣਾ ਤਾਂ ਜ਼ਰੂਰ ਚਾਹੀਦਾ ਸੀ, ਪਰ ਹੁਣ ਕਿਸਾਨ ਇਹ ਕਹਿ ਰਹੇ ਨੇ ਕਿ ਉਹ ਫਿਲਹਾਲ ਅਣਮਿੱਥੇ ਸਮੇਂ ਲਈ ਧਰਨਾ ਲਾਉਣ ਨੂੰ ਤਿਆਰ ਨੇ। ਹੋ ਸਕਦਾ ਹੈ ਕਿ ਕਿਸਾਨ ਹਾਲ ਹੀ ਦੇ ਵਿੱਚ ਹੋਈਆਂ ਕੈਜੁਅਲਟੀਜ਼ ਤੇ ਹਾਲ ਹੀ ਦੇ ਵਿੱਚ ਜ਼ਖਮੀ ਹੋਏ ਕਿਸਾਨਾਂ ਦੇ ਸਾਰੇ ਮਾਮਲਿਆਂ ਤੋਂ ਘਬਰਾਏ ਹੋਏ ਨੇ ਜਾਂ ਫਿਰ ਹੋਰ ਕੈਜੁਅਲਟੀਜ਼ ਤੇ ਹੋਰ ਨੁਕਸਾਨ ਹੋਣਾ ਨਹੀਂ ਚਾਹੁੰਦੇ। ਪਰ ਦੂਜੇ ਪਾਸੇ ਕਿਸਾਨ ਜਿਹੜੇ ਕਹਿ ਰਹੇ ਨੇ ਕਿ ਉਹ ਦੁੱਗਣੇ ਤੇ ਤਿਗਣੀ ਮਾਤਰਾ ਦੇ ਵਿੱਚ ਕਿਸਾਨ ਜਥੇਬੰਦੀਆਂ ਇਕੱਠੀਆਂ ਹੋਣ ਔਰ ਇਕੱਠੀਆਂ ਹੋ ਕੇ ਇਹਨਾਂ ਬਾਰਡਰਾਂ ਦੇ ਉੱਤੇ ਦਬਾਅ ਬਣਾਇਆ ਜਾਵੇ। ਕਿਸਾਨਾਂ ਦਾ ਇਹ ਵੀ ਕਹਿਣਾ ਆ ਕਿ ਇਸ ਮਾਮਲੇ ਨੂੰ ਲੈ ਕੇ ਜਿੰਨੀ ਦੇਰ ਤੱਕ ਵੀ ਇਹ ਧਰਨਾ ਲਗਾਇਆ ਜਾਵੇਗਾ ਉਹ ਪੂਰੇ ਜਲਾਲ ਦੇ ਉੱਤੇ ਲਗਾਇਆ ਜਾਵੇਗਾ, ਵੱਡੇ ਪੱਧਰ ਤੇ ਲਗਾਇਆ ਜਾਵੇਗਾ। ਔਰ ਨਾਲ ਦੀ ਨਾਲ ਜੇ Delhi ਜਾਣ ਦੀ ਗੱਲ ਕਰੀਏ ਤਾਂ ਕਿਸਾਨਾਂ ਦਾ ਕਹਿਣਾ ਹੈ ਕਿ ਤਾਂ ਕਿਸਾਨਾਂ ਦਾ ਇਹ ਵੀ ਕਹਿਣਾ ਹੈ ਕਿ ਜੇ ਹਰਿਆਣਾ ਪ੍ਰਸ਼ਾਸਨ ਵੱਲੋਂ ਦੁਬਾਰਾ ਰੋਕਥਾਮ ਲਗਾਈ ਗਈ ਤਾਂ ਕਿਸਾਨ ਉੱਥੇ ਹੀ ਬੈਠ ਜਾਣਗੇ ਔਰ ਅੱਗੇ ਨਹੀਂ ਜਾਣਗੇ, ਤੇ ਜੇ ਜਾਣ ਦਿੱਤਾ ਗਿਆ ਤਾਂ ਫਿਰ ਕਿਸਾਨ ਜ਼ਰੂਰ Delhi ਵੱਲ ਨੂੰ ਕੂਚ ਕਰਨਗੇ। Delhi ਕੂਚ ਨੂੰ ਲੈ ਕੇ ਵੱਡਾ ਅਪਡੇਟ ਹੈਗਾ, ਕਿਉਂਕਿ Delhi ਜਾਣ ਦੀ ਤਿਆਰੀ ਕਿਸਾਨਾਂ ਦੀ ਸੀ। ਜਦੋਂ ਇਹ ਅੰਦੋਲਨ ਸ਼ੁਰੂ ਹੋਇਆ ਹੋਕਾ ਹੀ Delhi ਜਾਣ ਦਾ ਦਿੱਤਾ ਗਿਆ ਸੀ, Delhi ਚੱਲੋ ਅੰਦੋਲਨ ਕਹਿ ਕੇ ਇਸ ਅੰਦੋਲਨ ਨੂੰ ਤੋਰਿਆ ਗਿਆ ਸੀਗਾ। ਖੈਰ, ਇਸ ਅੰਦੋਲਨ ਦੇ ਤਹਿਤ ਹੁਣ ਕਿਸਾਨਾਂ ਦਾ ਇਹ ਨਵਾਂ ਪਲਾਨ ਹੈਗਾ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਤਿੰਨ ਮੁੱਖ ਬਾਰਡਰਾਂ ਦੇ ਉੱਤੇ ਅਣਮਿੱਥੇ ਸਮੇਂ ਲਈ ਧਰਨਾ ਜਿਹੜਾ ਉਹ ਲਗਾ ਦਿੱਤਾ ਜਾਵੇਗਾ, ਜਿਸ ਦੇ ਵਿੱਚ ਸ਼ੰਭੂ, ਖਨੌਰੀ ਤੇ ਡੱਬਵਾਲੀ ਬਾਰਡਰ ਵੀ ਆਉਂਦਾ। ਡੱਬਵਾਲੀ ਤੇ ਤਿੰਨ ਮਾਰਚ ਤੋਂ ਅੰਦੋਲਨ ਕੀਤਾ ਜਾਵੇਗਾ, ਡੱਬਵਾਲੀ ਦਾ ਘਿਰਾਅ ਤਿੰਨ ਮਾਰਚ ਤੋਂ ਕੀਤਾ ਜਾਵੇਗਾ ਔਰ ਇਸੇ ਤੋਂ ਬਾਅਦ ਤਿੰਨਾਂ ਬਾਰਡਰਾਂ ਦੇ ਉੱਤੇ ਪੂਰਨ ਧਰਨਾ ਜਿਹੜਾ ਲਗਾ ਦਿੱਤਾ ਜਾਵੇਗਾ ਅਣਮਿੱਥੇ ਸਮੇਂ ਲਈ। ਦੂਜੀ ਗੱਲ, ਇਸ ਮਾਮਲੇ ਨੂੰ ਲੈ ਕੇ ਪੰਜਾਬ ਨੂੰ, ਪੰਜਾਬ ਦੇ ਉਦਯੋਗ ਨੂੰ ਸਭ ਤੋਂ ਵੱਡਾ ਨੁਕਸਾਨ ਹੋ ਸਕਦਾ। ਜ਼ਾਹਿਰ ਤੌਰ ਦੇ ਉੱਤੇ ਇੱਕ ਪਾਸੇ ਕਿਸਾਨ ਨੇ ਜੋ ਆਪਣੀਆਂ ਮੰਗਾਂ ਮਨਾਉਣ ਵਾਸਤੇ Delhi ਜਾਣ ਲੱਗੇ ਸੀ, ਪਰ ਹੁਣ ਉੱਥੇ ਹੀ ਬੈਠਣ ਨੂੰ ਤਿਆਰ ਨੇ ਤੇ ਕਿਸਾਨਾਂ ਦੇ ਇਸ ਅੰਦੋਲਨ ਦੇ ਨਾਲ ਪੰਜਾਬ ਦੇ ਵਿੱਚ ਵੀ ਵੱਖ-ਵੱਖ ਕਿਸਮ ਦਾ ਨੁਕਸਾਨ ਪੇਸ਼ ਆ ਸਕਦਾ। ਸਭ ਤੋਂ ਵੱਡਾ ਨੁਕਸਾਨ ਉਦਯੋਗ ਦਾ ਹੋ ਸਕਦਾ ਆ। ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜਾ ਉਦਯੋਗ, ਜਿਵੇਂ ਕਿ ਕੱਪੜਾ ਵਪਾਰ, ਇਲੈਕਟ੍ਰੋਨਿਕਸ ਤੇ ਆਟੋਮੋਟਿਵ ਦਾ ਵਪਾਰ ਹੈਗਾ, ਉਸ ਦੇ ਵਿੱਚ ਜਿਹੜਾ ਮਾਲ ਹੈਗਾ ਆ ਉਹ ਦਿੱਲੀਓਂ ਲਿਆਇਆ ਜਾਂਦਾ ਆ। ਜਿਹੜਾ ਰਾਅ ਮਟੀਰੀਅਲ ਹੈ, ਜਿਹੜਾ ਬਾਕੀ ਸਾਜ਼ ਸਮਾਨ ਹੈਗਾ, ਸਮੱਗਰੀ ਹੈਗੀ ਹੈ, ਉਹ ਜ਼ਿਆਦਾਤਰ Delhi ਤੋਂ ਲਿਆਈ ਜਾਂਦੀ ਹੈ ਤੇ ਜਿਸ ਵਾਸਤੇ ਉਹੀ ਰੂਟ ਅਖਤਿਆਰ ਕੀਤੇ ਜਾਂਦੇ ਨੇ ਜਿਨ੍ਹਾਂ ਦੇ ਉੱਤੇ ਕਿਸਾਨ ਹੁਣ ਬੈਠੇ ਨੇ। ਖਾਸ ਕਰਕੇ ਉਦਯੋਗਪਤੀਆਂ ਨੂੰ ਵੱਡਾ ਨੁਕਸਾਨ ਝੱਲਣਾ ਪੈ ਸਕਦਾ ਆ, ਵੱਡੀਆਂ ਪ੍ਰੋਬਲਮਸ ਦਾ ਸਾਹਮਣਾ ਕਰਨਾ ਪੈ ਸਕਦਾ, ਕਿਉਂਕਿ ਆਉਣ ਜਾਣ ਜਿਹੜਾ ਆ ਉਹ ਫਿਲਹਾਲ ਕਿਸਾਨਾਂ ਦੇ ਅੰਦੋਲਨ ਕਾਰਨ ਬੰਦ ਪਿਆ ਔਰ ਨਾ ਹੀ ਕਿਸਾਨ ਅੱਗੇ Delhi ਜਾਣ ਨੂੰ ਤਿਆਰ ਨੇ ਤੇ ਨਾ ਹੀ ਵਾਪਸ ਮੁੜਨ ਨੂੰ ਤਿਆਰ ਨੇ। ਫਿਲਹਾਲ ਕਿਸਾਨ ਅੱਧ ਵਿਚਾਲੇ ਜਾ ਕੇ ਤੇ ਪੂਰਨ ਧਰਨਾ ਲਗਾਉਣ ਲਈ ਤਿਆਰ ਬੈਠੇ ਨੇ। ਫਿਲਹਾਲ ਕਿਸਾਨਾਂ ਦਾ ਇਹ ਧਰਨਾ ਆਉਣ ਵਾਲੇ ਸਮੇਂ ਦੇ ਵਿੱਚ ਕੀ ਰੂਪ ਅਖਤਿਆਰ ਕਰੇਗਾ ਔਰ ਕੀ Delhi ਜਾ ਸਕਣਗੇ ਜਾਂ ਨਹੀਂ। Delhi ਜਾਣ ਨੂੰ ਚਾਹਵਾਨ ਜਿਹੜੇ ਕਿਸਾਨ ਨੇ, ਉਹਨਾਂ ਦੇ ਵਿੱਚੋਂ ਬਹੁਤ ਸਾਰੀ ਗਿਣਤੀ ਇਦਾਂ ਦੀ ਵੀ ਹੈ ਜਿਹੜੀ ਵਾਪਸ ਜਾਣ ਨੂੰ ਵੀ ਤਿਆਰ ਹੈਗੀ ਹੈ, ਜਿਹੜੀ ਉਦੋਂ ਹੀ ਕਹਿ ਰਹੀ ਸੀ ਕਿ ਜੇ Delhi ਨਹੀਂ ਜਾਣਾ ਤਾਂ ਫਿਰ ਅਸੀਂ ਵਾਪਸ ਜਾਂਦੇ ਹਾਂ, ਕਿਉਂਕਿ ਕਿਸਾਨ ਆਪਣੇ ਆਪ ਦੇ ਉੱਤੇ ਸ਼ਰਮਸਾਰ ਹੁੰਦੇ ਨੇ ਉਸ ਵੇਲੇ ਜਦੋਂ ਕਹੀ ਗੱਲ ਦੇ ਉੱਤੋਂ ਮੁੱਕਰਿਆ ਜਾਵੇ। ਖੈਰ, ਮੁੱਕਰਿਆ ਗਿਆ ਜਾਂ ਨਹੀਂ ਇਹ ਸਮਾਂ ਦੱਸੇਗਾ, ਪਰ ਫਿਲਹਾਲ ਕਿਸਾਨ ਜਿਹੜੇ ਨੇ ਉਹ ਇਸ ਗੱਲ ਤੇ ਯਕੀਨ ਰੱਖੀ ਬੈਠੇ ਨੇ ਕਿ ਜੇ ਇੱਥੇ ਜ਼ਿਆਦਾ ਜਮਾਵੜਾ ਕੀਤਾ ਗਿਆ, ਜੇ ਵੱਡੇ ਪੱਧਰ ਦੇ ਉੱਤੇ ਇੱਥੇ ਇਕੱਠ ਹੋਇਆ, ਇਕੱਠ ਹੋਣ ਤੋਂ ਬਾਅਦ ਇੱਥੇ ਧਰਨਾ ਪ੍ਰਦਰਸ਼ਨ ਕੀਤਾ ਗਿਆ ਤੇ ਜ਼ਰੂਰ ਸਰਕਾਰ ਜਿਹੜੀ ਹੈ ਉਹਨਾਂ ਦੀ ਗੱਲ ਸੁਣੇਗੀ। ਹਾਲਾਂਕਿ Delhi ਜਾਣ ਤੋਂ ਜ਼ਿਆਦਾ ਉੱਥੇ ਬੈਠ ਕੇ ਧਰਨਾ ਲਗਾਉਣ ਦੇ ਵਿੱਚ ਕਿਸਾਨਾਂ ਨੂੰ ਜ਼ਿਆਦਾ ਸਫਲਤਾ ਮਿਲਦੀ ਨਜ਼ਰ ਆਉਣ ਲੱਗੀ ਹੈ। ਆਉਣ ਵਾਲਾ ਸਮਾਂ ਕੀ ਹੋਵੇਗਾ ਉਹ ਸਮਾਂ ਦੱਸੇਗਾ, ਪਰ ਫਿਲਹਾਲ ਕਿਸਾਨਾਂ ਦੀ ਇਹ ਨਵੀਂ ਰਣਨੀਤੀ ਕਿੰਨੀ ਕੁ ਕਾਰਗਰ ਹੋਵੇਗੀ ਇਹ ਆਉਣ ਵਾਲੇ ਦਿਨਾਂ 'ਚ ਦੇਖਣਾ ਹੋਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.